ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲ ਕਰਨੀ ਆ, ਉਹ ਗੱਲ ਕਰਨੀ ਆ ਸਕੂਲ ਦੇ ਬੱਚਿਆਂ ਬਾਰੇ। ਕਈ ਵਾਰ ਸੁਣਨ ਚ ਆ ਲਈ ਇਹ ਗੱਲ, ਕਹਿੰਦੇ ਆਖੇ ਬੱਚੇ ਪੜ੍ਹਦੇ ਨਹੀਂ, ਬੱਚਿਆਂ ਨੂੰ ਟੀਚਰ ਚੰਗੀ ਤਰ੍ਹਾਂ ਪੜ੍ਹਾਉਂਦੇ ਨਹੀਂ, ਪ੍ਰਾਈਵੇਟ ਸਕੂਲਾਂ ਦਾ ਖਰਚਾ ਬਹੁਤ ਹੈ, ਬਹੁਤ ਫੀਸਾਂ ਜਾਂਦੀਆਂ ਨੇ, ਬੱਚਿਆਂ ਦਾ ਵੈਸੇ ਖਰਚਾ ਬਹੁਤ ਹੈ, ਛੋਟੀਆਂ ਛੋਟੀਆਂ ਚੀਜ਼ਾਂ ਗੱਲਾਂ ਦਾ, ਬਈ ਪੜ੍ਹਾਈ ਉੱਦਾਂ ਦੀ ਹੈ ਨਹੀਂ। ਇਹ ਹੋ ਗਿਆ ਟੀਚਰਾਂ ਨੂੰ ਨਿੰਦਣਾ ਤੇ ਸਕੂਲਾਂ ਨੂੰ ਨਿੰਦਣਾ। ਮੈਂ ਨਹੀਂ ਕਹਿੰਦੀ, ਮੈਂ ਦੁਨੀਆਦਾਰੀ ਦੀ ਗੱਲ ਦੱਸਦੀ ਹਾਂ ਤੁਹਾਨੂੰ। ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਖਤਮ ਹੁੰਦੀ ਹੈ। ਹੁਣ ਮਾਂ-ਬਾਪ ਕਹਿੰਦੇ ਵੀ ਬੱਚਾ ਘੂਰਨਾ ਨਹੀਂ, ਸਾਡੇ ਬੱਚੇ ਨੂੰ ਹੱਥ ਨਹੀਂ ਲਾਉਣਾ, ਸਾਡੇ ਬੱਚੇ ਤੇ ਥੱਪੜ ਨਹੀਂ ਮਾਰਨਾ। ਜਿਹੜੇ ਟੀਚਰ ਐ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ ਦੇ ਬਹੁਤ ਪੜ੍ਹੇ ਲਿਖੇ ਟੀਚਰ ਨੇ, ਨਵੀਂ ਪੀੜ੍ਹੀ ਹੈ, ਨਵੀਆਂ ਕੁੜੀਆਂ ਮੁੰਡੇ, ਬੜੀਆਂ ਪੜ੍ਹਾਈਆਂ ਕੀ ਕੀਤੀਆਂ ਹੋਈਆਂ, ਡਿਗਰੀਆਂ ਡਿਪਲੋਮੇ ਕੀਤੇ ਹੋਏ ਆ ਇਹਨਾਂ ਦੇ। ਹੁਣ ਗੱਲ ਆ ਜਾਂਦੀ ਹੈ ਪੜ੍ਹਾਉਣ ਤੇ। ਹੁਣ ਜਿੰਨਾ ਉਹਨਾਂ ਦੇ ਵੱਸ ਹੇਠ ਹੈ, ਉਹ ਪੂਰਾ ਜ਼ੋਰ ਲਾਉਂਦੇ ਨੇ, ਪੂਰਾ ਡਿਸਿਪਲਨ ਹੈ ਸਕੂਲਾਂ 'ਚ, ਟੱਸ ਤੋਂ ਮੱਸ ਨਹੀਂ ਹੋ ਸਕਦੇ। ਅੱਗੇ ਤਾਂ ਸਰਕਾਰੀ ਸਕੂਲ, ਦੇਖੋ ਆਪਾਂ ਸਰਕਾਰੀ ਸਕੂਲਾਂ ਨੂੰ ਨਿੰਦਦੇ ਨਹੀਂ, ਉਹ ਇਹਨਾਂ ਨਾਲੋਂ ਵਧੀਆ ਤੇ ਕਾਹਤੇ ਵਧੀਆ ਤੇ। ਮੈਂ ਆਏਂ ਨਹੀਂ ਕਹਿੰਦੀ ਵੀ ਦੂਏ ਲੋਟ ਵਧੀਆ ਤੇ ਵੀ ਉਹ ਇਹ ਪੜ੍ਹਾਉਂਦੇ ਨਹੀਂ, ਉਹ ਪੜ੍ਹਾਉਂਦੇ ਆ, ਮੈਂ ਇੱਦਾਂ ਨਹੀਂ ਕਹਿੰਦੀ। ਮੇਰੇ ਕਹਿਣ ਦਾ ਮਤਲਬ ਇਹ ਹੈ, ਇਕੱਲੇ ਸਰਕਾਰੀ ਸਕੂਲ ਨਹੀਂ ਥੇ ਵਧੀਆ, ਪਹਿਲੇ ਮਾਪੇ ਵੀ ਵਧੀਆ ਤੇ, ਪਹਿਲੇ ਬੱਚੇ ਵੀ ਵਧੀਆ ਤੇ, ਬੱਚੇ ਟੀਚਰਾਂ ਦੀ ਇੱਜ਼ਤ ਕਰਦੇ ਤੇ। ਹੁਣ ਜਿਹੜਾ ਸਾਡੇ ਵਾਲਾ ਸਮਾਂ ਤਾ, ਮੈਂ ਭੈਣਾਂ ਵੀਰਾਂ ਨੂੰ ਕਹਿੰਦੀ ਆ ਵੀ ਜਿਹੜਾ ਆਪਣੇ ਵਾਲਾ ਸਮਾਂ ਤਾ, ਟੀਚਰ ਸਫੈਦੇ ਦੀ ਸੋਟੀ ਮੰਗਾ ਕੇ ਖੁੰਗੜੀਆਂ ਵਾਲੀ ਕੁਰਸੀ ਕੋਲ ਆਏਂ ਰੱਖ ਲੈਂਦੇ ਤੇ ਫਿਰ ਦੇਖ ਲਓ, ਪੁੱਠੇ ਹੱਥਾਂ ਤੇ ਵੀ ਪੈਂਦੀ ਤੀ, ਸਿੱਧਿਆਂ ਤੇ ਵੀ ਪੈਂਦੀ ਤੀ, ਲੱਤਾਂ ਤੇ ਵੀ ਪੈਂਦੀ ਤੀ, ਜਿੱਥੇ ਪੈਂਦੀ ਤੀ ਫਿਰ ਨਾਲੇ ਉੱਠਦੇ ਤਾਂ ਮਾਸ। ਪਤਾ ਹੀ ਹੈ ਸਾਰਿਆਂ ਨੂੰ, ਭੈਣਾਂ ਭਾਈਆਂ ਨੂੰ। ਟੀਚਰ ਜੇ ਕਲਾਸ 'ਚ ਆ ਜਾਂਦਾ ਤੀ, ਬੱਚੇ ਥਰ-ਥਰ ਕੰਬਣ ਲੱਗ ਜਾਂਦੇ ਤੀ, ਪਰ ਬੱਚਿਆਂ ਦੀ ਇਹ ਮਜਾਲ ਨਹੀਂ ਤੀ ਵੀ ਘਰ ਆ ਕੇ ਦੱਸ ਦੇਣਗੇ ਵੀ ਅੱਜ ਇੰਨੀਆਂ ਜੁੱਤੀਆਂ ਪਈਆਂ। ਜੇ ਦੱਸਤਾ ਤਾਂ ਮਾਂ-ਬਾਪ ਨੇ ਢਾਹ ਲੈਣਾ।
ਅੱਜ ਦੇ ਮਾਂ-ਬਾਪ ਜਿਹੜੇ ਮੋਡਰਨ ਨੇ, ਇਹਨਾਂ ਨੂੰ ਪੀਜ਼ੇ ਬਰਗਰਾਂ ਨਾਲ ਲੱਗੇ ਹੋਏ ਆ ਪਾਲਣ। ਸਾਡੇ ਵਾਲੇ ਮਾਂ-ਬਾਪ ਤੇ ਅਸੀਂ ਸਾਗ ਮੱਕੀ ਦੀਆਂ ਰੋਟੀਆਂ ਨਾਲ ਪਲੇ ਹੋਏ ਆ, ਲੱਸੀਆਂ ਦੁੱਧਾਂ ਦਹੀਂਆਂ ਨਾਲ ਪਲੇ ਹੋਏ ਆ। ਜਿਹੜੇ ਹੁਣ ਅੱਜ ਦੇ ਇਹ ਪੀਜ਼ਾ ਫੈਮਿਲੀ ਹੈ, ਬਰਗਰ ਫੈਮਿਲੀ ਹੈ, ਇਹ ਇਹਨਾਂ ਨੂੰ ਲੇਜ਼ ਖਾਂਦੇ ਨੇ, ਇਹ ਵਿਚਾਰੇ ਲੇਜ਼ਾਂ ਵਰਗੇ ਹੀ ਨੇ। ਜੇ ਇਹਨਾਂ ਦੇ ਇੱਕ ਥੱਪੜ ਮਾਰਿਆ ਚਾਰ ਦਿਨ ਇਹਨਾਂ ਦੀ ਗੱਲਾਂ ਤੋਂ ਦਾਗ ਨਹੀਂ ਜਾਂਦਾ। ਫਿਰ ਅਗਲੀਆਂ ਮਾਵਾਂ ਕਹਿੰਦੀਆਂ ਨੇ ਵੀ ਸਾਡੇ ਬੱਚਿਆਂ ਨੂੰ ਤੁਸੀਂ ਹੱਥ ਨਹੀਂ ਟੀਚਰ ਲਾ ਸਕਦੇ। ਭਾਈ ਜੇ ਹੱਥ ਨਹੀਂ ਲਾ ਸਕਦੇ, ਘੂਰਨਾ ਨਹੀਂ ਬੱਚਿਆਂ ਨੂੰ, ਫਿਰ ਬੱਚਿਆਂ ਨੂੰ ਉਹ ਪੜ੍ਹਾਉਂਦੇ ਨੇ ਵਿਚਾਰੇ। ਜਿੰਨਾ ਕੁ ਤੁਹਾਡੇ ਬੱਚੇ ਨੂੰ ਆਜੂਗਾ ਠੀਕ ਹੈ। ਹੁਣ ਬਾਕੀ ਦਿਮਾਗ 'ਚ ਕੋਈ ਢੱਕਣ ਦਾ ਲੱਗਿਆ ਨਹੀਂ ਹੋਇਆ ਵੀ ਜਿਹੜਾ ਘੋਲ ਕੇ ਵਿੱਚ ਪਾ ਦੇਣ ਉਹਨਾਂ ਦੇ। ਹੱਥ ਤੁਸੀਂ ਲਾਉਣ ਨਹੀਂ ਦੇਣਾ, ਘੂਰਨ ਤੁਸੀਂ ਦੇਣਾ ਨਹੀਂ। ਫਿਰ ਬੱਚਾ ਘੂਰੇ ਬਿਨਾਂ, ਛਿੱਤਰਾਂ ਬਿਨਾਂ ਤਾਂ ਘਰ ਮਾਂ-ਬਾਪ ਤੋਂ ਨਹੀਂ ਡਰਦਾ, ਟੀਚਰਾਂ ਤੋਂ ਕਿੱਥੇ ਡਰ ਜੂ? ਫੇਰ ਕਸੂਰ ਟੀਚਰਾਂ ਦਾ, ਫੇਰ ਸਕੂਲ ਬਦਨਾਮ ਬਈ ਸਕੂਲ ਨਹੀਂ ਵਧੀਆ, ਇੱਥੇ ਪੜ੍ਹਾਈ ਨਹੀਂ ਵਧੀਆ, ਇੱਥੇ ਟੀਚਰ ਨਹੀਂ ਵਧੀਆ। ਫਿਰ ਹੁਣ ਦੱਸੋ ਸਕੂਲ ਕਿੱਥੇ ਜਾਵੇ, ਟੀਚਰ ਕਿੱਥੇ ਜਾਣ? ਜਿਹੜੀਆਂ ਹੁਣ ਤੁਹਾਡੀਆਂ ਦਿੱਤੀਆਂ ਹੋਈਆਂ ਮਾਪਿਆਂ ਦੀਆਂ ਵਾਰਨਿੰਗਾਂ ਨੇ ਟੀਚਰਾਂ ਨੂੰ, ਫਿਰ ਭਾਈ ਉਹ ਤੁਹਾਡੀਆਂ ਵਾਰਨਿੰਗਾਂ ਤੇ ਫੁੱਲ ਚਾੜ੍ਹਦੇ ਨੇ ਵਿਚਾਰੇ। ਤੁਸੀਂ ਤਾਂ ਘੜੀ 'ਚ ਪਾਲਟਣ ਇਕੱਠੀ ਕਰਕੇ ਟੀਚਰਾਂ ਦੇ ਆਲੇ ਦੁਆਲੇ ਹੋ ਜਾਂਦੇ ਹੋ। ਤੁਸੀਂ ਆ ਕੇ ਕੁੱਤੇ ਹਾਣੀ ਕਰ ਗਏ ਟੀਚਰ ਦੀ। ਹੁਣ ਟੀਚਰਾਂ ਨੇ ਇਕੱਲੇ ਇਕੱਲੇ ਤੋਂ ਕੁੱਤੇ ਹਾਣੀ ਥੋੜ੍ਹੀ ਕਰਾਉਣੀ ਹੈ। ਉਹਨਾਂ ਨੇ ਇਹ ਆਰਡਰ ਕਰਤਾ, ਕਹਿੰਦੇ ਭਾਈ ਬੱਚੇ ਨੂੰ ਨਾ ਘੂਰੋ, ਨਾ ਬੱਚੇ ਦੇ ਲਾਓ ਡੰਡਾ, ਜਿੰਨਾ ਕੁ ਪੜ੍ਹਦੇ ਆ ਉਨਾ ਕੁ ਪੜ੍ਹਾਈ ਜਾਓ। ਤਨਖਾਹਾਂ ਤਾਂ ਟੀਚਰਾਂ ਨੂੰ ਫੇਰ ਵੀ ਮਿਲੀ ਜਾਣੀ ਹੈ। ਪਰ ਇੱਕ ਗੱਲ ਮੈਂ ਦੱਸ ਦਿੰਦੀ ਹਾਂ ਮਾਂ ਬਾਪਾਂ ਨੂੰ, ਤੁਸੀਂ ਆਪਣੇ ਬੱਚੇ ਦੀ ਜ਼ਿੰਦਗੀ ਆਪ ਬਰਬਾਦ ਕਰ ਰਹੇ ਹੋ। ਇਹਨਾਂ ਦਾ ਕੁੱਟੇ ਤੇ ਯਾਰ ਘੂਰੇ ਤੇ ਕੁਛ ਨਹੀਂ ਘਸਦਾ। ਇੰਨਾ ਤਾਂ ਟੀਚਰ ਕੁੱਟਦੇ ਘੂਰਦੇ ਨਹੀਂ ਜਿੰਨਾ ਕੁ ਆਪਾਂ ਇਹਨਾਂ ਦੀ ਘਰ ਖੱਲ ਉਡਾਉਂਦੇ ਆ। ਕੀ ਘਸਦਾ ਇਹਨਾਂ ਦਾ? ਇਹਨਾਂ ਦਾ ਤਾਂ ਜਵਾਕਾਂ ਦਾ ਤਾਂ ਉਹ ਹਾਲ ਹੁੰਦਾ ਵੀ ਦੋ ਪਈਆਂ ਕਿੱਧਰ ਗਈਆਂ ਸਦਕੇ ਮੇਰੀ ਢੂਹੀ ਦੇ। ਤੁਸੀਂ ਜਵਾਕ ਸਿਰ ਇੰਨੇ ਚੜ੍ਹਾ ਲਏ ਅੱਜ ਦੀਆਂ ਮਾਵਾਂ ਨੇ, ਮੋਡਰਨ ਮਾਵਾਂ ਨੇ। ਸਾਡੇ ਵਾਲੀਆਂ ਮਾਵਾਂ ਹੁੰਦੀਆਂ ਤੀਆਂ, ਗਿੱਚੀ 'ਚ ਮਾਰ ਕੇ ਗੱਲ ਕਰਦੀਆਂ ਤੀਆਂ, ਮਜਾਲ ਨਹੀਂ ਥੀ ਬਈ ਇੱਕ ਵਾਰ ਤੋਂ ਦੂਈ ਵਾਰ ਮਾਂ ਨੂੰ ਕੋਈ ਗੱਲ ਕਹਿਣ ਦਾ ਮੌਕਾ ਮਿਲ ਜੂ, ਮਜਾਲ ਨਹੀਂ ਥੀ। ਠੀਕ ਹੈ, ਇਹ ਵੀ ਨਹੀਂ ਥਾ ਵੀ ਗੱਲ ਗੱਲ ਤੇ ਸਾਡੇ ਛਿੱਤਰ ਪੈਂਦੇ ਤੇ ਸਾਡੇ 'ਚ ਹਿੰਮਤ ਹੀ ਨਹੀਂ ਥੀ ਵੀ ਅਸੀਂ ਉਹਨਾਂ ਨੂੰ ਜਵਾਬ ਦੇ ਦਈਏ। ਮਾਵਾਂ ਦਾ ਰੋਹਬ ਏ ਐਡਾ ਤਾਂ। ਹੁਣ ਮਾਵਾਂ ਦਾ ਕੀ ਸਵਾਹ ਰੋਹਬ ਰਹਿਣਾ ਹੈ? ਜਵਾਕ ਬਰਾਬਰ ਫੋਨ ਲਈ ਬੈਠਾ ਹੁੰਦਾ, ਮਾਂ ਵੀ ਬਰਾਬਰ ਬੈਠੀ ਹੁੰਦੀ ਹੈ। ਉਹ ਇੱਕ ਅੰਨ੍ਹਾ ਕੋਹੜੀ ਵਾਲਾ ਕੰਮ ਹੋ ਗਿਆ, ਅੰਨ ਇੱਕ ਅੰਨ੍ਹਾ ਇੱਕ ਕੋਹੜੀ, ਰਾਮ ਮਲਾਈ ਜੋੜੀ। ਜਵਾਕਾਂ ਨੂੰ ਵੀ ਅਸੀਂ ਤਾਂ ਹੀ ਘੂਰਾਂਗੇ ਜੇ ਅਸੀਂ ਘੂਰਨ ਜੋਗੇ ਸਾਡੇ ਲੱਛਣ ਹੋਣਗੇ, ਜਾਂ ਅਸੀਂ ਖੁਦ ਜਵਾਕ ਬਣੇ ਹੋਏ ਹਾਂ। ਜਵਾਕਾਂ ਨੇ ਸਾਤੋਂ ਕੀ ਡਰਨਾ ਹੈ, ਕੀ ਸਾਤੋਂ ਘੂਰ ਖਾ ਸਹਿ ਲੈਣਗੇ? ਦੇਖੋ ਘਰ 'ਚ ਜਵਾਕ ਨੂੰ ਮੈਂ ਕਹਿੰਦੀ ਹਾਂ ਘੱਟ ਵੱਧ ਘੂਰੇ ਬਿਨਾਂ ਸਰਜੂ ਸਰਜੂ, ਪਰ ਵਿਗੜ ਜਵਾਕ ਘਰ ਵੀ ਜਾਂਦਾ। ਮੈਂ ਤਾਂ ਤੁਹਾਨੂੰ ਸਹੀ ਦੱਸਾਂ, ਆਪਣਾ ਤਾਂ ਜ਼ਿੰਦਗੀ ਦਾ ਤਜਰਬਾ ਹੈ ਇਹ।
ਖੁਰਪਾ ਹੋਇਆ ਜਵਾਕ ਹੋਇਆ ਚੰਡਿਆ ਹੋਇਆ ਹੀ ਲੋਟ ਆਉਂਦਾ ਹੈ। ਜਦੋਂ ਇਹ ਭਾਂਡਾ ਪੱਕ ਗਿਆ ਨਾ, ਫਿਰ ਇਹਨੇ ਕਿਧਰੇ ਨੂੰ ਨਹੀਂ ਮੁੜਨਾ, ਫਿਰ ਤੁਹਾਡਾ ਸਿਰੇ ਪਾੜਨਾ ਹੈ। ਜਿਹੜੀ ਤੁਸੀਂ ਟੀਚਰਾਂ ਨੂੰ ਜਾ ਕੇ ਧਮਕੀ ਦੇ ਕੇ ਆਉਂਦੇ ਹੋ ਨਾ, ਇਹ ਤੁਸੀਂ ਖੁਦ ਆਪਣੇ ਪੈਰ ਕੁਹਾੜਾ ਮਾਰਦੇ ਹੋ, ਖੁਦ ਆਪਣੇ ਬੱਚੇ ਦੀ ਜ਼ਿੰਦਗੀ ਨਰਕ ਬਣਾਉਂਦੇ ਹੋ, ਖੁਦ ਆਪਣੇ ਬੱਚੇ ਨੂੰ ਆਪਣੇ ਹੱਥੋਂ ਕੱਢ ਰਹੇ ਹੋ। ਟੀਚਰ ਦਾ ਕੁਛ ਨਹੀਂ ਵਿਗੜਨਾ। ਟੀਚਰ ਨੂੰ ਤਨਖਾਹ, ਤੁਹਾਡਾ ਬੱਚਾ ਸਕੂਲ 'ਚ ਪੜ੍ਹਦਾ ਹੈ ਤਾਂ ਵੀ ਮਿਲੀ ਜਾਣੀ ਹੈ, ਨਹੀਂ ਪੜ੍ਹਦਾ ਤਾਂ ਵੀ ਮਿਲੀ ਜਾਣੀ ਹੈ, ਪਰ ਤੁਸੀਂ ਆਪਣੇ ਬੱਚੇ ਦਾ ਅੱਗਾ ਖਤਮ ਕਰ ਲੈਂਦੇ ਹੋ। ਇਹ ਇਹ ਬੇਅਕਲ ਮਾਵਾਂ ਦਾ ਕੰਮ ਨੇ, ਇਹ ਕੋਈ ਅਕਲ ਵਾਲੀ ਮਾਂ ਦਾ ਕੰਮ ਨਹੀਂ ਹੈਗਾ। ਠੀਕ ਹੈ ਜੀ। ਇੱਕ ਹੁਣ ਕਹਿੰਦੇ ਗੌਰਮੈਂਟ ਦਾ ਰੂਲ ਆਇਆ ਵੀ ਅੱਠਵੀਂ ਨੌਵੀਂ ਥਾਈਂ ਬੱਚਾ ਫੇਲ ਨਹੀਂ ਕਰਨਾ, ਪੜ੍ਹੇ ਨਾ ਪੜ੍ਹੇ। ਦੇਖੋ ਜੀ, ਸਾਰੇ ਪਾਸੇ ਨੂੰ ਆਜ਼ਾਦੀ ਦੇ ਸੰਗਲ ਖੁੱਲ੍ਹ ਗਏ। ਹੱਸਣਾ ਖੇਡਣਾ ਮਨ ਦਾ ਚਾਉ ਹੈ, ਪਰ ਸਾਡੀਆਂ ਔਲਾਦਾਂ ਜੇ ਸਾਡੇ ਹੱਥੋਂ ਨਿਕਲ ਗਈਆਂ, ਪਹਿਲਾਂ ਹੀ ਜ਼ਮਾਨਾ ਬਹੁਤ ਖਤਰਨਾਕ ਹੋ ਗਿਆ। ਸਾਡੇ ਬੱਚੇ ਕੰਪਿਊਟਰ ਹੀ ਨੇ। ਜਿੰਨਾ ਕੁ ਤੁਸੀਂ ਇਹਨਾਂ ਨੂੰ ਸਹੀ ਰੱਖੋਗੇ, ਕੱਸ ਕੇ ਰੱਖੋਗੇ ਮਾੜਾ ਮੋਟਾ, ਉਨਾ ਕੁ ਚਿਰ ਤੁਸੀਂ ਕੱਸ ਸਕਦੇ ਹੋ ਜਿੰਨਾ ਚਿਰ ਇਹ ਬੇਸੋਝ ਨੇ। ਜਿੱਦਣ ਇਹ ਤੁਹਾਡੇ ਨਾਲ ਗੱਲ ਕਰਨ ਦੇ ਲਾਇਕ ਹੋ ਗਏ ਨਾ, ਉੱਦਣ ਤੁਸੀਂ ਇਹਨਾਂ ਨੂੰ ਕੱਸ ਵੀ ਨਹੀਂ ਸਕਦੇ, ਕਿਉਂਕਿ ਤੁਹਾਡੀ ਇੱਕ ਗੱਲ ਦਾ ਇਹ ਚਾਰ ਜਵਾਬ ਦਿੰਦੇ ਨੇ। ਜਵਾਕਾਂ ਨੂੰ ਜਵਾਕ ਨਾ ਸਮਝਿਆ ਕਰੋ, ਇਹਨਾਂ ਦਾ ਦਿਮਾਗ ਬਹੁਤ ਜ਼ਿਆਦਾ ਐਡਵਾਂਸ ਹੈ। ਅੱਜ ਦੇ ਬੱਚੇ ਆ ਜਿਹੜੇ, ਇਹਨਾਂ ਨੂੰ ਜਵਾਕਾਂ 'ਚ ਨਾ ਗਿਣਿਆ ਕਰੋ, ਇਹ ਆਪਾਂ ਤੋਂ ਵੀ ਐਡਵਾਂਸ ਨੇ। ਇਹ ਟੀਚਰ ਕੋਲ ਦਸ ਸਾਲ ਪੜ੍ਹ ਲੂ, ਬਾਰਾਂ ਸਾਲ ਪੜ੍ਹ ਲੂ, ਅੱਵਲਾਂ ਤਾਂ ਮੈਨੂੰ ਲੱਗਦਾ ਨਹੀਂ ਵੀ ਤੁਸੀਂ ਦਸ ਸਾਲ ਜੋਗਾ ਵੀ ਉਹਨੂੰ ਛੱਡੋਗੇ, ਜੋ ਤੁਹਾਡੀਆਂ ਆਦਤਾਂ ਮਾਪਿਆਂ ਦੀਆਂ। ਅਖੀਰ ਨੂੰ ਰਿਜ਼ਲਟ ਤੁਹਾਨੂੰ ਭੁਗਤਣਾ ਪੈਣਾ। ਫਿਰ ਅਸੀਂ ਉਹ ਵੇਲੇ ਨੂੰ ਪਛਤਾਉਂਦੇ ਹਾਂ, ਫਿਰ ਅਸੀਂ ਉਹ ਵੇਲੇ ਨੂੰ ਪਛਤਾਉਂਦੇ ਹਾਂ। ਐਡਾ ਕੁ ਸਮਾਂ ਐਡਵਾਂਸ ਹੋ ਗਿਆ, ਐਡਾ ਕੁ ਸਮਾਂ ਸੋਸ਼ਲ ਮੀਡੀਆ ਨੇ ਤੇਜ਼ ਰਫ਼ਤਾਰ ਦਿਮਾਗ ਕਰਤੇ ਬੱਚਿਆਂ ਦੇ। ਇਹਨਾਂ ਨੂੰ ਜਿੰਨਾ ਤੁਸੀਂ ਦਬੋਚ ਕੇ ਰੱਖੋਗੇ, ਜਿੰਨਾ ਤੁਸੀਂ ਇਹਨਾਂ ਨੂੰ ਮਾੜਾ ਮੋਟਾ ਆਪਣੇ ਦਬਕੇ ਥੱਲੇ ਰੱਖੋਗੇ, ਮੈਂ ਇਹ ਨਹੀਂ ਕਹਿੰਦੀ ਖਾਣ ਨੂੰ ਦਿਓ, ਪਹਿਨਣ ਨੂੰ ਦਿਓ, ਹੱਸਣ ਖੇਡੇ ਕੁੱਦਣ ਬੱਚੇ। ਹੁਣ ਤਾਂ ਅੱਗੇ ਵਾਲਾ ਹੱਸਣ ਕੁੱਦਣ ਵੀ ਨਹੀਂ ਹੈਗਾ, ਪਰ ਜਿੱਥੇ ਜਵਾਕ ਦੀ ਜ਼ਿੰਦਗੀ ਬਣਨੀ ਹੈ, ਸਾਡੇ ਜਵਾਕ ਨੇ ਚੰਗਾ ਇਨਸਾਨ ਬਣਨਾ ਹੈ, ਤੁਸੀਂ ਉੱਥੇ ਆ ਕੇ ਰਾਹ ਦੇ ਰੋੜੇ ਨਾ ਬਣੋ ਇਹਨਾਂ ਦੇ। ਕੁਛ ਗੱਲਾਂ ਹੁੰਦੀਆਂ ਪਿਆਰ ਨਾਲ ਸਮਝਾਉਣੇ ਵਾਲੀਆਂ, ਕੁਛ ਗੱਲਾਂ ਹੁੰਦੀਆਂ ਜੁੱਤੀ ਨਾਲ ਸਮਝਾਉਣੇ ਵਾਲੀਆਂ।
ਹੁਣ ਮਾਵਾਂ ਗਲਤੀ ਤਾਂ ਇਹ ਤਾਂ ਕਰਨ, ਸਕੂਲਾਂ 'ਚ ਜਾ ਕੇ ਤਾਂ ਇਹ ਤਾਂ ਕਹਿਣ ਜੇ ਮਾਵਾਂ ਨੂੰ ਨਾ ਟੀਚਰਾਂ ਨੇ ਘੂਰਿਆ ਹੋਵੇ। ਮਾਵਾਂ ਵੀ ਤਾਂ ਪੜ੍ਹੀਆਂ, ਮਾਵਾਂ ਵੀ ਤਾਂ ਇਹ ਉਮਰ 'ਚ ਨੂੰ ਨਿਕਲੀਆਂ, ਕਿਤੇ ਪੰਜਾਹ ਪੰਜਾਹ ਸਾਲ ਦੀਆਂ ਹੀ ਤਾਂ ਨਹੀਂ ਤੀਆਂ ਜੰਮਦੀਆਂ। ਮਾਵਾਂ ਨੂੰ ਵੀ ਟੀਚਰਾਂ ਨੇ ਕੁੱਟਿਆ ਹੈ। ਮਾਵਾਂ ਸੋਚਣ, ਪਿਓ ਸੋਚਣ ਵੀ ਸਾਡਾ ਕੀ ਘਸ ਗਿਆ, ਸਾਡੇ ਬੱਚਿਆਂ ਦਾ ਕੀ ਘਸ ਜੂ। ਮੈਂ ਇਹ ਕਹਿੰਦੀ ਆ ਵੀ ਜਵਾਕ ਨੂੰ ਘਰ ਤੁਸੀਂ ਜਿੰਨਾ ਮਰਜ਼ੀ ਢਾਹ ਕੇ ਕੁੱਟ ਲਓ ਭਾਵੇਂ, ਲੈ ਦਸ ਮਿੰਟ ਬਾਅਦ ਉੱਕਣੇ ਹਿੜ ਹਿੜ ਕਰਦਾ ਫਿਰੂ, ਇਹਨਾਂ ਦਾ ਕੀ ਘਸਦਾ? ਉੱਥੇ ਤਾਂ ਫਿਰ ਉਹਨਾਂ ਦੀ ਜ਼ਿੰਦਗੀ ਦਾ ਮਸਲਾ ਆ ਗਿਆ ਨਾ ਸਕੂਲ 'ਚ। ਤਾਂ ਤੁਸੀਂ ਉੱਥੇ ਜਾ ਕੇ ਟੀਚਰਾਂ ਦਾ ਮੂੰਹ ਬੰਦ ਕਰੇ ਆਏ। ਟੀਚਰਾਂ ਦੀ ਕਿਹੜਾ ਇਹਨਾਂ ਨਾਲ ਕੋਈ ਡੌਲ ਵੱਟ ਸਾਂਝੀ ਹੁੰਦੀ ਹੈ ਵੀ ਟੀਚਰਾਂ ਨੇ ਇਹਨਾਂ ਨਾਲ ਜਿੱਦਾਂ ਕੱਢਣੀਆਂ ਨੇ? ਕੋਈ ਜਿੱਦ ਹੁੰਦੀ ਹੈ ਟੀਚਰ ਨੂੰ? ਟੀਚਰ ਸਿਰਫ ਇਹ ਕਹਿੰਦਾ ਹੈ ਵੀ ਮੇਰੇ ਸਕੂਲ 'ਚੋਂ ਸਟੂਡੈਂਟ ਚੰਗੀ ਪੜ੍ਹਾਈ ਕਰਕੇ ਨਿਕਲੇ, ਸਾਡੇ ਸਕੂਲ ਦਾ ਨਾਂ ਰੌਸ਼ਨ ਹੋਵੇ। ਟੀਚਰ ਦੀ ਹੋਰ ਕੋਈ ਤਾਂਘ ਨਹੀਂ ਹੁੰਦੀ। ਹੁਣ ਜਿਹੜਾ ਮੈਂ ਭੈਣਾਂ ਭਾਈਆਂ ਨੂੰ ਕਹਿੰਦੀ ਹਾਂ, ਆਪਣੇ ਵਾਲਾ ਟਾਈਮ ਤਾਂ ਜੇ ਇੱਕ ਦਿਨ ਕਿਸੇ ਨੇ ਛੁੱਟੀ ਮਾਰ ਲਈ ਤਾਂ ਚਾਰ ਪੰਜ ਜਣੇ ਟੀਚਰਾਂ ਨੇ ਭੇਜ ਦੇਣੇ, ਲੱਤਾਂ ਬਾਹਾਂ ਤੋਂ ਘਰੋਂ ਚੱਕ ਲਿਆਉਂਦੇ ਸੀ, ਭਾਵੇਂ ਉਹ ਕੁੜੀ ਆ ਭਾਵੇਂ ਮੁੰਡਾ। ਉਹ ਜਿਵੇਂ ਮਰੇ ਹੋਏ ਕੁੱਤੇ ਨੂੰ ਨਹੀਂ ਨਾ ਚੱਕੀ ਜਾਂਦੇ ਹੁੰਦੇ ਆਪਾਂ, ਉੱਕਣ ਬੱਚਿਆਂ ਨੂੰ ਘਰੋਂ ਚੱਕ ਲਿਆਉਂਦੇ ਤੇ ਲੱਤਾਂ ਤੇ ਭਾਵੇਂ ਢੂਹ ਥੱਲੇ ਕੱਪੜੇ ਲਿਬੜਦੇ ਹੀ ਜਾਣ, ਭਾਵੇਂ ਢੂਹੀ ਰਗੜਦੀ ਹੋ ਜਾਵੇ, ਪਰ ਚਾਰ ਜਣੇ ਐਂ ਚੱਕ ਲਿਆਉਂਦੇ ਤੇ ਘਰੋਂ। ਫਿਰ ਕਦੇ ਮਾਵਾਂ ਨੇ ਨਹੀਂ ਕਿਹਾ। ਮਾਵਾਂ ਪਤਾ ਕੀ ਕਹਿੰਦੀਆਂ, ਲੈ ਜਾ ਟੁੱਟ ਜਾਣੇ ਨੂੰ ਚੱਕ ਕੇ, ਲੈ ਜਾਓ ਲੈ ਜਾਓ ਪੁੱਤ, ਅੱਜ ਛੁੱਟੀ ਮਾਰੀ ਬੈਠਾ ਘਰ। ਮਾਵਾਂ ਦਾ, ਪਿਓਆਂ ਦਾ ਪੂਰਾ ਪੂਰਾ ਟੀਚਰਾਂ ਨਾਲ ਸਹਿਯੋਗ ਹੁੰਦਾ। ਤਾਂ ਚਲੋ ਕਹਿੰਦੇ ਹੁੰਦੇ ਨੇ ਵਿੱਦਿਆ ਉਨੀ ਕੁ ਇਨਸਾਨ ਪੜ੍ਹਦਾ ਜਿੰਨੀ ਕੁ ਉਹਦੇ ਭਾਗਾਂ 'ਚ ਲਿਖੀ ਹੁੰਦੀ ਹੈ। ਪਰ ਮੈਂ ਕਹਿੰਦੀ ਹਾਂ ਬੱਚਿਆਂ ਦਾ ਨਾ ਕੁੱਟਣ ਨਾਲ ਘਸਦਾ ਕੁਛ, ਨਾ ਉਸ ਸਮੇਂ ਦੇ ਮਾਪੇ ਬੱਚਿਆਂ ਦੀ ਇਹ ਮਾਮਲੇ 'ਚ ਸਪੋਰਟ ਕਰਦੇ ਤੇ ਨਹੀਂ ਤੇ ਸਪੋਰਟ ਕਰਦੇ, ਟੀਚਰਾਂ ਦੇ ਨਾਲ ਲੱਗਦੇ ਤੇ ਕਹਿੰਦੇ ਤੇ ਵੀ ਜੇ ਇੱਕ ਮਾਰਿਆ ਤਾਂ ਚਾਰ ਮਾਰੋ, ਪਰ ਪੜ੍ਹਨਾ ਚਾਹੀਦਾ। ਪਰ ਅੱਜ ਦੀਆਂ ਮਾਵਾਂ ਜਿਹੜੇ ਹਿਸਾਬ ਨਾਲ ਇਹਨਾਂ ਨੂੰ ਪਾਲਦੀਆਂ ਨੇ ਖਿਲਾ ਕੇ, ਇਹਨਾਂ ਦੀ ਖੁਰਾਕ ਵੀ ਗਲਤ, ਇਹਨਾਂ ਦੀ ਪਰਵਰਿਸ਼ ਵੀ ਉਹ ਨਹੀਂ ਕਰਦੀਆਂ ਵੀ ਘਰ ਦੀ ਖੁਰਾਕ ਨਾਲ ਕਰਨ। ਬੱਚਿਆਂ ਨੂੰ ਫੋਨ ਦਾ ਫੋਨਾਂ ਦੇ ਸ਼ੌਕੀਨ ਬਣਾਤਾ ਅੱਜ ਦੀਆਂ ਮਾਵਾਂ ਨੇ। ਜੇ ਉਹਨਾਂ ਨੇ ਕੋਈ ਕੰਮ ਕਰਨਾ ਹੁੰਦਾ ਜਾਂ ਕੋਈ ਹੋਰ ਹੁੰਦਾ ਵੀ ਹਾਂ ਸਾਡਾ ਬੱਚਾ ਹੁਣ ਸਾਨੂੰ ਤੰਗ ਕਰਦਾ, ਫੋਨ ਦੇ ਕੇ ਬਿਠਾ ਦਿਓ। ਮਾਵਾਂ ਅੱਜ ਦੀਆਂ ਸਾਰਾ ਕੁਛ ਉਲਟ ਕਰਦੀਆਂ ਨੇ। ਮੈਂ ਸਾਰੀਆਂ ਨੂੰ ਨਹੀਂ ਕਹਿੰਦੀ, ਬੜੀਆਂ ਸੂਝਵਾਨ ਵੀ ਕੁੜੀਆਂ ਨੇ, ਸਾਡੇ ਵੀ ਧੀਆਂ ਭੈਣਾਂ ਹੈਗੀਆਂ, ਬੜਾ ਸਿਰ ਭੰਨਦੀਆਂ ਨੇ ਜਵਾਕ ਦਾ ਜੇ ਬਹੁਤਾ ਟਾਈਮ ਫੋਨ ਲੈ ਕੇ ਬਹਿ ਜਾਣ। ਛਿੱਤਰ ਫੇਰਦੀਆਂ, ਬਾਨਵੇਂ ਟਾਈਮ 'ਚ ਫੋਨ ਫੜਾਉਂਦੀਆਂ ਵੀ ਇੰਨੇ ਟਾਈਮ ਲਈ ਉਹ ਚਲਾਉਣਾ, ਚਲਾ ਕੇ ਫੋਨ ਉੱਥੇ ਰੱਖ ਦੇ। ਅਸੀਂ ਸਾਰਾ ਕੁਛ ਬੱਚਿਆਂ ਦਾ ਸਰਕਲ ਵਿਗਾੜਨ ਲੱਗੇ ਹੋਏ ਹਾਂ। ਇਹਨਾਂ ਨੂੰ ਬੱਚੇ ਨੇ, ਮਾਸੂਮ ਨੇ, ਇਹਨਾਂ ਨੂੰ ਕਾਸੇ ਦਾ ਨਹੀਂ ਪਤਾ।
ਅਸੀਂ ਸਾਰੇ ਇਹਨਾਂ ਨੂੰ, ਨਾ ਇਹਨਾਂ ਦਾ ਖਾਣਾ ਸਹੀ ਰਿਹਾ, ਨਾ ਇਹਨਾਂ ਦਾ ਬੋਲਣਾ ਸਹੀ ਰਿਹਾ, ਨਾ ਇਹਨਾਂ ਨੂੰ ਸੱਤ ਸੱਤ ਕਰਨ ਦਾ ਪਤਾ ਕਿਸੇ ਨੂੰ। ਚੌਵੀ ਘੰਟੇ ਫੋਨ 'ਤੇ ਪੁੱਠੀਆਂ ਸਿੱਧੀਆਂ ਚੀਜ਼ਾਂ ਦੇਖਦੇ ਨੇ। ਰਹੀ ਗੱਲ ਸਕੂਲ ਦੀ, ਸਕੂਲ 'ਚ ਜਾ ਕੇ ਤੁਸੀਂ ਸਾਰਾ ਕੁਝ ਬੰਦ ਕਰੇ ਆਏ, ਕੁੱਟਣੇ ਨਹੀਂ, ਘੂਰਨੇ ਨਹੀਂ, ਹੱਥ ਨਹੀਂ ਲਾਉਣਾ ਸਾਡੇ ਬੱਚਿਆਂ ਨੂੰ। ਫਿਰ ਤੁਸੀਂ ਦੱਸੋ ਵੀ ਬੱਚੇ ਦੀ ਜ਼ਿੰਦਗੀ ਬਣੂ ਤਾਂ ਬਣੂ ਕਿੱਥੇ? ਜੇ ਤੁਸੀਂ ਇਹੀ ਪੰਦਰਾਂ ਸੋਲਾਂ ਸਾਲ ਬੱਚੇ ਦੇ ਐਕਣੇ ਕੱਢਤੇ ਪੋਪਲੀਆਂ ਜਿਹੀਆਂ ਗੱਲਾਂ 'ਚ, ਫਿਰ ਉਦੋਂ ਬਾਅਦ ਉਹਨੇ ਪੱਕਣਾ ਸ਼ੁਰੂ ਹੋ ਜਾਣਾ ਭਾਂਡੇ ਨੇ, ਫਿਰ ਉਹਨੇ ਮੁੱਚਣਾ ਨਹੀਂ, ਫਿਰ ਤੁਸੀਂ ਮੱਥੇ 'ਤੇ ਹੱਥ ਧਰ ਕੇ ਰੋਣਾ, ਪਛਤਾਉਣਾ, ਫਿਰ ਉਹ ਮੌਕਾ ਜ਼ਿੰਦਗੀ 'ਚ ਕਦੇ ਵੀ ਹੱਥ ਨਹੀਂ ਆਉਂਦਾ। ਸੋ ਇਹੀ ਗੱਲਾਂ, ਟੀਚਰਾਂ ਦੀ ਇੱਜ਼ਤ ਕਰਿਆ ਕਰੋ, ਟੀਚਰਾਂ ਦਾ ਸਭ ਕੋ ਸਾਥ ਦਿਆ ਕਰੋ। ਹਾਂ, ਕੋਈ ਟੀਚਰ ਨਜਾਇਜ਼ ਸਾਡੇ ਬੱਚੇ ਨਾਲ ਜਿੱਦ ਕਰਦਾ ਹੈ, ਉਹ ਵੀ ਤੁਹਾਨੂੰ ਪਤਾ ਲੱਗ ਸਕਦਾ ਵੀ ਸਾਡਾ ਬੱਚਾ ਸਾਊ ਹੈ, ਸਾਡਾ ਬੱਚਾ ਇੰਟੈਲੀਜੈਂਟ ਹੈ, ਤੁਸੀਂ ਗੱਲ ਕਰ ਸਕਦੇ ਹੋ, ਹੱਕਦਾਰ ਹੋ। ਪਰ ਜੇ ਤੁਸੀਂ ਕਹੋ ਵੀ ਬੱਚਾ ਪੜ੍ਹਾਈ ਪਿੱਛੇ ਕੁੱਟਿਆ, ਥੱਪੜ ਮਾਰਿਆ, ਥੱਪੜਾਂ ਨਾਲ ਇਹਨਾਂ ਦਾ ਕੁਛ ਨਹੀਂ ਘਸਦਾ, ਇਹਨਾਂ ਨੇ ਥੱਪੜਾਂ ਨਾਲੇ ਪੜ੍ਹਨਾ, ਪੜ੍ਹਾਉਣਾ ਨਾ ਪੜ੍ਹਾਉਣਾ ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।